ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਛਾ ਵੀਰੋ, ਮੈਂ ਤੁਹਾਡੀਆਂ ਨਾ ਇੱਕ ਡੇਢ ਮਹੀਨੇ ਤੋਂ ਹਰਕਤਾਂ ਵੇਖਣ ਡਿਆ ਵੀ ਕੀ ਕਰਨ ਡਏ ਤੁਸੀਂ, ਕਿੰਨਾ ਕੁ ਪਿਆਰ ਕਰ ਰਹੇ ਹੋ ਮੈਨੂੰ, ਕਿੰਨੀ ਕੁ ਜੈਲਸੀ ਕਰ ਰਹੇ ਹੋ, ਕਿੰਨਾ ਕੁ ਮਾੜੀਆਂ ਦੁਆਵਾਂ ਕਰ ਰਹੇ ਹੋ, ਸਾਰਾ ਕੁਝ ਪਤਾ ਚੱਲ ਜਾਂਦਾ ਹੁੰਦਾ ਮੈਨੂੰ। ਵਾਹਿਗੁਰੂ ਦਾ ਉਹਦਾ ਹੱਥ ਆ ਨਾ ਸਿਰ ਤੇ। ਹੁਣ ਮੈਂ ਕੋਈ ਵੀ ਵੀਡੀਓ ਪਾਵਾਂ ਫੇਸਬੁੱਕ ਤੇ, ਯੂਟਿਊਬ ਤੇ, ਸਟੇਟਸ ਲਾ ਦਾਂ, ਗਰੰਟੀ ਨਾਲ ਗੱਲ ਕਰਦਾ ਹੁੰਦਾ ਮੈਂ। ਅੱਗੇ ਤੁਹਾਨੂੰ 20 ਵਾਰ ਦੱਸਿਆ, ਮੈਂ ਝੂਠ ਵਾਲਾ ਬੰਦਾ ਨਹੀਂ ਹੈਗਾ, ਮੈਂ ਬਾਰ-ਬਾਰ ਨਹੀਂ ਇੱਕੋ ਗੱਲ ਕਹੀ ਜਾਣੀ। ਵਾਹਿਗੁਰੂ ਨੂੰ ਹਾਜ਼ਰ ਨਾਜ਼ਰ ਕਰਕੇ ਗੱਲ ਆਪਾਂ ਕਰਨੀ ਹੁੰਦੀ ਆ, ਐਵੇਂ ਨਹੀਂ ਫੁਕਰੀਆਂ ਤੇ ਹਵਾ 'ਚ ਨਹੀਂ ਤੀਰ ਛੱਡਣ ਵਾਲੇ ਬੰਦੇ। ਜਦੋਂ ਵੀ ਮੈਂ ਕੋਈ ਵੀਡੀਓ ਪਾ ਦਿੰਦਾ ਨਾ, ਕਿੰਨਿਆਂ ਲੋਕਾਂ 'ਚ ਜਾਂਦੀ ਭਲਾ? 500, 1000, 2000, 3000 ਪਲੱਸ। ਤੇ ਕਿੰਨਾਂ 'ਚ ਜਾਂਦੀ ਭਲਾ? ਉਹ ਜਿਹੜੇ ਮੇਰੇ ਆਰਗੈਨਿਕ ਬੰਦੇ ਆ, ਜਿਹੜੇ ਆਰਗੈਨਿਕ ਸਿੱਧੇ ਜਾਣ ਪਛਾਣ ਵਾਲੇ ਵੀ ਜਾਣਦੇ ਵੀ ਬਾਜ ਕੌਣ, ਤੇ ਬਾਜ ਉਹਨਾਂ ਨੂੰ ਜਾਣਦਾ ਵੀ ਤੁਸੀਂ ਕੌਣ ਜੇ। ਚੋਰ ਅੱਖ ਨਾਲ ਵੀਡੀਓ ਵੇਂਹਦੇ ਮੇਰੀ, ਚੋਰ ਅੱਖ ਨਾਲ। ਐਂ ਵੇਖ ਲਈ ਚੋਰੀ ਚੋਰੀ, ਕੀ ਪਾਇਆ ਅੱਜ ਇਹਨੇ, ਕੀ ਵੇਖਣਾ। ਮਤਲਬ ਤੁਸੀਂ ਕੀ ਸਮਝਦੇ ਵੀ ਤੁਸੀਂ ਘਰਾਂ 'ਚ ਇਹ ਕੁਝ ਕਰਦੇ ਤੇ ਮੈਨੂੰ ਪਤਾ ਨਹੀਂ ਲੱਗਦਾ? ਤਜਰਬਾ, ਐਕਸਪੀਰੀਅੰਸ ਉਹ ਵੱਡਿਆਂ ਦਾ, ਵਾਹਿਗੁਰੂ ਦਾ ਮਿਹਰ ਭਰਿਆ ਹੱਥ, ਸਭ ਕੁਝ ਪਤਾ ਲੱਗਦਾ। ਹੁਣ ਜਦੋਂ ਆਪਾਂ ਵੀਡੀਓ ਪਾਈਏ, ਚਲੋ ਮੰਨ ਲਓ ਤੁਸੀਂ ਆਪਣਾ ਹਿਸਾਬ ਲਾ ਲਓ, ਤੁਹਾਡੀ ਵੀਡੀਓ ਕੋਈ ਬੰਦਾ 2000 ਵੇਂਹਦਾ, ਤੇ 2000 ਚ 20 ਕੁ ਤੇ ਬੰਦੇ, ਵੈਸੇ ਤੇ ਵੇਖਿਆ ਜਾਵੇ ਤੇ 2000 ਚੋਂ 1000 ਬੰਦੇ ਨੂੰ ਕਹਿਣਾ ਚਾਹੀਦਾ, ਹਾਂ ਗੁੱਡ ਗੁੱਡ ਭਰਾ, ਯੇ ਵੋ, ਫੁੱਲ ਫੱਲ ਜੇ ਜਿਹੜੇ ਮਰਜ਼ੀ ਭੇਜੀ ਜਾਓ, ਘੱਟ ਤੋਂ ਘੱਟ 1000 ਫੁੱਲ ਆਉਣਾ ਚਾਹੀਦਾ। ਤੇ ਕੀ ਹੋ ਰਿਹਾ? ਚਲੋ 2000 ਚੋਂ ਮੈਂ ਨਾ 1000 ਆਉਣਾ ਚਾਹੀਦਾ ਆਰਗੈਨਿਕ ਜਿਹੜਾ ਬਣਦਾ ਵਾ, ਅਸਲੀ, ਕੋਈ ਦੱਸਿਆ ਦਸਾਇਆ ਨਹੀਂ, ਇਹ ਉਹ। ਕਿੰਨੇ ਆ ਰਹੇ ਭਲਾ, ਪਤਾ ਤੁਹਾਨੂੰ? ਆ ਵੇਖੋ ਵੀਡੀਓ ਤੇ ਗਰੰਟੀ ਨਾਲ ਆਓ ਤੁਹਾਨੂੰ ਵੇਖ ਲਿਓ ਵੀ ਕਿੰਨੀ ਦੁਨੀਆ ਵੇਂਹਦੀ ਵੀਡੀਓ। ਕੋਈ ਵੀਡੀਓ ਪਾ ਦਈਏ, ਮਾੜੀ ਪਾ ਦਈਏ, ਚੰਗੀ ਪਾ ਦਈਏ, ਜੋ ਪਾ ਦਈਏ, ਵੇਖਣਾ ਤੇ ਤੁਸਾਂ ਹੀ ਆ। ਪਰ ਗੱਲ ਫੇਰ ਉੱਥੇ ਆ ਕੇ ਆਉਂਦੀ ਆ ਵੀ ਤੁਹਾਡੀ ਸੋਚ ਗੰਦੀ ਆ। ਆਪਣੀ ਸੋਚ ਮੁਤਾਬਕ ਹੀ ਗਾਇਕ ਗੀਤ ਗਾਉਂਦੇ ਆ, ਆਪਣੀ ਸੋਚ ਮੁਤਾਬਕ ਹੀ ਜੋ ਆ ਸੋਸ਼ਲ ਮੀਡੀਆ ਤੇ ਹੋ ਰਿਹਾ, ਉਹ ਠੀਕ ਹੋ ਰਿਹਾ ਵਾ ਇਹ। ਉਹਨੂੰ ਪ੍ਰਮੋਟ ਆਪਾਂ ਕਰਨ ਦੇ ਸਾਰੇ ਕੁਛ ਨੂੰ, ਤੇ ਆਪਾਂ ਉਹਨਾਂ ਨੂੰ ਗਾਲਾਂ ਕੱਢੀ ਜਾਂਦੇ, ਉਹਨਾਂ ਨੂੰ ਧੀ ਗੜਵਾਈ ਜਾਂਦੇ, ਉਹਨਾਂ ਨੂੰ ਮਾਰੀ ਮੁਰੀ ਜਾਂਦੇ ਆ। ਕਰਨ ਤੇ ਆਪਾਂ ਹੀ ਸਭ ਕੁਝ ਡਏ ਆ ਨਾ ਉਹਨਾਂ ਨੂੰ ਮਸ਼ਹੂਰ ਵੀ, ਸਭ ਕੁਛ ਵੀ। ਪਰ ਜੇ ਉਹ ਆਪ ਰੋਂਦੇ ਸਾਰੇ ਹੀ, ਜੇ ਅਸੀਂ ਕੋਈ ਚੰਗੀ ਚੀਜ਼ ਪਾਉਂਦੇ ਆ ਤਾਂ ਸਾਡੀ ਕੋਈ ਸੁਣਦਾ ਨਹੀਂ, ਮਾੜੀ ਪਾਉਂਦੇ ਬੜੀ ਛੇਤੀ ਸੁਣਦੇ ਆ। ਚਮਕੀਲਾ ਵੀ ਤੁਹਾਨੂੰ ਦੱਸਤਾ, ਬੜੇ ਬੜੇ ਦੁਨੀਆ ਦੇ ਇੱਥੇ ਹੋਏ ਆ। ਜਦੋਂ ਕੋਈ ਮਾੜੀ ਚੀਜ਼ ਪਾਉਂਦਾ, ਉਹਨੂੰ ਆਪਾਂ ਹੀ ਕਰਦੇ ਉਹਨੂੰ ਪੇਸ਼ ਵੀ ਆਪਾਂ ਕਰਦੇ। ਫਿਰ ਗੰਦਗੀ ਉੱਥੇ ਥੋੜ੍ਹੀ ਰੁਕੀ ਹੋਈ ਆ ਉਹਦੇ ਮਤਲਬ ਜਿਹਨੇ ਆਪਾਂ ਨੂੰ ਕੋਈ ਜਾਂ ਗੰਦਾ ਚੀਜ਼ ਪਰੋਸਤੀ ਆ ਜਾਂ ਆਪਾਂ ਨੂੰ ਗੰਦਾ ਕਿਸੇ ਕਿਸਮ ਨਾਲ ਹੀ ਆਪਾਂ ਨੂੰ ਦੇਤਾ ਤੇ ਆਪਾਂ ਸੁਣਿਆ ਤੇ ਉਹ ਬੰਦਾ ਮਸ਼ਹੂਰ ਹੋਇਆ, ਪ੍ਰਮੋਟ ਆਪਾਂ ਕੀਤਾ ਕਿ ਉਹ ਆਪੇ ਕਿੱਦਾਂ ਪ੍ਰਮੋਟ ਹੋਇਆ? ਨੰਗਾ ਨੱਚੀ ਜਾਵੇ ਸਾਡੀ ਨਾਲ ਆਪਦੇ ਘਰ। ਜਦੋਂ ਆਪਾਂ ਮਸ਼ਹੂਰ ਨਹੀਂ ਕਰਾਂਗੇ ਤੇ ਕਿਸ ਤਰ੍ਹਾਂ ਹੋ ਜਾਊਗਾ? ਕਰਨ ਤੇ ਆਪਾਂ ਦੇ ਤੇ ਆਪਾਂ ਉਲਟਾ ਉਹਨਾਂ ਨੂੰ ਮਾਰੀ ਮੁਰੀ ਵੀ ਜਾਂਦੇ ਆ, ਗਾਲ ਦੁੱਪੜੀ ਵੀ ਰਾਤ ਦਿਨ ਵਾਹੀ ਜਾਂਦੇ ਆ। ਇਹ ਤਾਂ ਮੈਂ ਗੱਲਾਂ ਇਹ ਤਾਂ ਕਰਨ ਲੱਗਾ, ਅੱਜ ਇਹ ਗੱਲ ਦਾ ਟੌਪਿਕ ਮੈਂ ਤਾਂ ਕਰਨ ਲੱਗਾ ਵਾਂ। ਹਰ ਬੰਦੇ ਨੇ ਨਾ ਜਿਹੜੇ ਅੱਜ ਕੱਲ੍ਹ ਯੂਟਿਊਬਰ, ਵਲੌਗਰ, ਕੋਈ ਮਤਲਬ ਕੋਈ ਵੀ ਜਿਹੜਾ ਫਿਰ ਸੋਸ਼ਲ ਮੀਡੀਆ 'ਤੇ ਜੁੜਿਆ, ਤਾਂ ਹਰ ਬੰਦਾ ਚਾਹੁੰਦਾ ਕਿ ਮੈਂ ਜਿਹੜੀ ਚੀਜ਼ ਬਣਾ ਲਈ ਤੇ ਮੇਰੀ ਪ੍ਰਮੋਟ ਹੋਵੇ ਤੇ ਦੁਨੀਆ ਵੇਖੇ ਤੇ ਐਂ ਕਰੋ, ਉਹਦੇ ਸਬਸਕ੍ਰਾਈਬਰ ਕਰੋ, ਉਹ ਜੋ ਵੀ ਆ, ਮਤਲਬ ਜੋ ਵੀ ਕਰਨਾ ਕਰੋ, ਮਤਲਬ ਮਸ਼ਹੂਰ ਹੋਣ ਲਈ ਐਂ ਤਰਲੇ ਮਾਰਦੇ, ਭਾਜੀ ਮੈਂ ਅੱਜ ਗੀਤ ਕੱਢਣ ਲੱਗਾ ਜੇ, ਭਾਜੀ ਮੈਂ ਅੱਜ ਸ਼ਬਦੀ ਕੀਰਤਨ ਗਾਉਣ ਲੱਗਾ ਜੇ, ਭਾਜੀ ਮੈਂ ਅੱਜ ਫਿਲਮ ਕੱਢਣ ਲੱਗਾ ਜੇ, ਭਾਜੀ ਮੈਂ ਉਹ ਕਰਨ ਲੱਗਾ ਜੇ, ਮੇਰੀ ਨਾ ਚੈਨਲ 'ਤੇ ਜਾ ਕੇ ਉਹ ਜਿਹੜਾ ਸਬਸਕ੍ਰਾਈਬਰ ਜਿਹਾ ਕਰ ਦਿਓ ਤੇ ਐਂ ਕਰ ਦਿਓ, ਫੁੱਲ ਭੇਜ ਦਿਓ ਐਂ। ਆਹ ਬੰਦਾ ਇੱਕ ਬੈਠਾ ਹੈ ਤੁਹਾਡੇ ਸਾਹਮਣੇ। ਮੇਰੇ ਚੈਨਲ ਵੀ ਜੇ, ਫੇਸਬੁੱਕ ਚੈਨਲ ਵੀ ਹੈ, ਯੂਟਿਊਬ ਵੀ ਚੈਨਲ ਜੀ ਜੇ, ਤੇ ਫੇਸਬੁੱਕ ਆਮ ਵੀ ਹੈਗੀ ਜੇ, ਜਿਹ 'ਚੋਂ 5000 ਬੰਦਾ ਵੜ ਗਿਆ ਤੇ ਹੁਣ ਅੱਗੇ ਵੜਿਆ ਨਹੀਂ ਜਾਣ ਡਿਆ। ਤੇ ਉਹਦੇ 'ਚ ਆ ਗਈਆਂ ਰਿਕੁਐਸਟਾਂ ਬਹੁਤ ਜ਼ਿਆਦੀਆਂ ਸੱਜਣਾਂ ਦੀਆਂ ਵੀ ਸਾਨੂੰ ਵਿੱਚ ਵਾੜ ਕਿਸੇ ਤਰ੍ਹਾਂ। ਤੇ ਮੈਂ ਕਿਹਾ ਵੀ ਆਹ ਜਿਹੜਾ 5000 ਵੜਿਆ ਪਿਆ ਵਾ, ਇਹ 'ਚੋਂ ਬੰਦੇ ਤੇ ਮੈਨੂੰ ਲੱਗਦੇ ਪੰਜ ਸੱਤ ਹੀ, ਪੰਜ ਸੱਤ, 5000 ਚੋਂ ਚਲੋ 50 ਲਾ ਲਓ, 50 ਹੀ ਚੰਗੇ, ਬਾਕੀ ਤਾਂ ਸਾਰਾ ਗੰਦ ਹੀ ਵੜਿਆ ਪਿਆ ਵਿੱਚ। 100 ਲਾ ਲਓ, ਚਲੋ 5000 ਬੰਦੇ 'ਚ 100 ਬੰਦਾ ਚੰਗਾ ਲਾ ਲਓ, 4900 ਤੇ ਮੇਰਾ ਮੋਬਾਈਲ ਗੰਦ ਨਾਲ ਹੀ ਭਰਿਆ। ਕਿਸੇ ਨੇ ਚਲੋ ਮਾੜੀ ਗੱਲ ਕਰਨਾ ਤੇ ਲੜ ਪੋ, ਗਾਲਾਂ ਕੱਢ ਲਓ, ਉਹ ਵੀ ਚੰਗਾ, ਉਹ ਵੀ ਮਤਲਬ ਸਾਨੂੰ ਪਿਆਰ ਕਰਦਾ ਇਹਦਾ ਮਤਲਬ। ਚੰਗੀ ਗੱਲ ਤੇ ਉਹ ਫੁੱਲ ਤੇ ਭੇਜ ਦਿਆ ਕਰੋ ਮਾੜਾ ਚੰਗਾ ਵੀ ਆਹੋ ਠੀਕ ਹੈ ਭਰਾਵਾ, ਇਹ ਫੁੱਲ ਫੁੱਲ ਭੇਜਿਆ ਕਰ, ਫਿਰ ਠੀਕ ਵਧੀਆ ਸੋਹਣਾ ਕੀਤਾ ਇਹ ਕੰਮ, ਉਹ ਵੀ ਨਿਕਲਣਾ, ਵੇਖਣਾ ਵੀ ਹੈ ਤੈਨੂੰ, ਸੁਣਨਾ ਵੀ ਹੈ ਤੈਨੂੰ।
ਮੈਂ ਇੱਕ ਵੀਡੀਓ ਪਾਉਣਾ ਤੇ ਪਤਾ ਹੀ ਨਹੀਂ ਕਿੰਨੀ ਕੁ ਦੁਨੀਆ ਵੇਖ ਜਾਂਦੀ। ਮੈਨੂੰ ਤਾਂ ਆਪ, ਮੈਂ ਵੈਸੇ ਇੰਨਾ ਕੰਮਾਂ 'ਚ ਮੈਂ ਪੈਣਾ ਹੀ ਨਹੀਂ ਚਾਹੁੰਦਾ। ਪੈਣਾ ਕਾਹਤੋਂ ਪੈਣਾ ਯਾਰ? ਸਾਨੂੰ ਕੋਈ, ਅਸੀਂ ਇਹ ਕੰਮ ਪੈਸੇ ਲਈ ਕਰਨਾ? ਪੈਸੇ ਲਈ ਸਾਡੇ ਕੋਲ ਹੋਰ ਬੜੇ ਕੰਮ, ਤੁਹਾਨੂੰ ਦੱਸਿਆ ਸਾਡੇ ਕੋਲ ਕਿੰਨੇ ਕੰਮ ਹੈ ਸਾਡੇ ਕੋਲ। ਜੋ ਮਰਜ਼ੀ ਕਰਦੀ ਉਹ ਚਲਾ ਦਾਂਗੇ, ਕੰਮ ਦੀ ਕਿਹੜੀ ਗੱਲ ਹੈ? ਪਰ ਜੇ ਅਸੀਂ ਇਸ ਤਰ੍ਹਾਂ ਆਖੀਏ ਵੀ ਸਾਡਾ ਚੈਨਲ ਤਰਲਿਆਂ ਨਾਲ, ਤਰਲਿਆਂ ਨਾਲ ਤੇ ਭਰਾਵਾ ਮੈਂ ਅਜੇ ਤੱਕ ਵਿਆਹ ਨਹੀਂ ਬੁੱਕ ਕੀਤਾ। 25 ਸਾਲ ਹੋ ਗਏ ਆ ਫੋਟੋ ਸਟੂਡੀਓ, BAAZ Studio ਨੂੰ, 25 ਸਾਲਾਂ 'ਚ ਤਰਲੇ ਨਾਲ ਵਿਆਹ ਬੁੱਕ ਨਹੀਂ ਕੀਤਾ। ਆਪਣੇ ਪਿੰਡ ਤੋਂ, ਆਪਣੇ ਰਿਸ਼ਤੇਦਾਰ ਨੂੰ, ਆਪਣੇ ਸੱਜਣ ਮਿੱਤਰ ਨੂੰ, ਜਿਹੜਾ ਨਾਲ ਰਹਿੰਦੇ ਲੋਕ, ਜਿਨ੍ਹਾਂ ਨੂੰ ਅਸੀਂ ਇਹ ਸਮਝਦੇ ਵੀ ਸਾਡੇ ਇਹ ਆਪਣੇ ਆ, ਉਹਨਾਂ ਨੂੰ ਅੱਜ ਤੱਕ ਮੈਂ ਵਿਆਹ ਨਹੀਂ ਆਖਿਆ ਕਿ ਮੈਨੂੰ ਬੁੱਕ ਕਰਾ। ਉਹਨੂੰ ਇੱਥੋਂ ਚੈੱਕ ਕਰੀਦਾ ਵੀ ਯਾਰ ਜੇ ਤੂੰ ਸਾਡਾ ਤੇ ਤੇਰਾ ਫਰਜ਼ ਬਣਦਾ ਸਾਨੂੰ ਵਿਆਹ ਬੁੱਕ ਕਰਾ ਸਾਡਾ, ਸਾਨੂੰ ਤਾਂ ਖੜ, ਫਿਰ ਤੂੰ ਕਾਹਦਾ ਸਾਡਾ? ਗੱਲ ਮਸਲਾ ਪੈਸੇ ਦੀ ਨਹੀਂ ਹੁੰਦਾ। ਕਈ ਕਹਿੰਦੇ, "ਲੈ, ਤੈਨੂੰ ਪੈਸੇ ਨਾਲ ਕਾਹਦਾ ਪਿਆਰ ਹੈ?" ਉਹ ਪੈਸੇ ਦਾ ਪਿਆਰ ਥੋੜ੍ਹੀ ਦੀ ਚੱਕਰ ਹੈ, ਤੁਸੀਂ ਹੋਰ ਹੀ ਪੁੱਠੇ ਬੰਨੇ, ਤੁਹਾਡਾ ਖੋਤਾ ਦਿਮਾਗ ਸਹੀ ਕਰਨਾ ਪੈਣਾ। ਮਸਲਾ ਇਹ ਆ ਵੀ ਜੇ ਤੂੰ ਸਾਡਾ ਆਪਣਾ ਵਾ, ਦੁਕਾਨ ਤੇ ਬਹਿਨਾ, ਚਾਹ ਪੀਨਾ, ਫੋਟੋਆਂ ਪਾਸਪੋਰਟ ਬਣਾਉਣਾ ਵਾ, ਦੂਜੇ ਤੀਜਾ ਤੇ ਕੋਈ ਮਰਿਆ ਮੁਰਿਆ ਵੀ ਤੁਹਾਡਾ ਬਣਾਉਂਦਾ, ਉਹਦੀ ਵੀ ਬਣਾ ਲੈਂਦੇ ਆ। ਪਰ ਜਦੋਂ ਤੇਰੇ ਘਰ ਵਿਆਹ ਸ਼ਾਦੀ ਆਉਂਦਾ, ਉਦੋਂ ਆਹਨਾ ਵੀ ਮੈਂ ਪਾਸਿਓਂ ਕਰਾਉਣਾ। ਤੇ ਅੱਗੋਂ ਪਿੱਛੋਂ ਸਾਡੀ ਸਟੂਡੀਓ ਤੇ ਛਣਕਣਾ ਫੜਨ ਨੂੰ ਬਹਿਨਾ, ਦਫਾ ਹੋ, ਜਿੱਧਰ ਮਰਜ਼ੀ ਜਾ। ਮਸਲਾ ਇਹ ਆ ਵੀ ਅਸੀਂ ਜਿਹੜਾ ਦਿਲੋਂ ਪਿਆਰ ਕਰਦਾ, ਇੱਥੋਂ ਕਰਦਾ ਨਾ ਪਿਆਰ, ਅਸੀਂ ਤੈਨੂੰ ਬੁੱਕ ਕਰਨ ਆਉਣਾ ਵਿਆਹ, ਉਹਦੇ ਲਈ ਪਤਾ ਨਹੀਂ ਕੀ ਕੁਛ ਸੋਚ ਲੈਂਦਾ ਮੈਂ। ਜੇ ਕਿਤੇ ਭੁਲੇਖੇ ਨਾਲ ਕੋਈ 10-20 ਹਜ਼ਾਰ, ਚਲੋ ਜਿੰਨਾ ਮੈਨੂੰ ਨਹੀਂ ਪਤਾ, ਜਿੰਨੇ ਵੀ ਵੱਧ ਦੇ ਦੇ ਨਾ ਪੈਸੇ, ਮੇਰੀ ਟੈਨਸ਼ਨ ਹੋ ਜਾਂਦੀ ਆ ਵੀ ਯਾਰ ਉਹਨੇ ਬੰਦੇ ਨੇ ਪੈਸੇ ਵੱਧ ਤੇ ਉਹਨੂੰ ਵੱਧ ਕੰਮ ਦੇਣਾ। ਉਹਨੇ ਬੰਦੇ ਨੇ ਸਾਨੂੰ ਟਾਈਮ ਤੇ ਪੈਸੇ ਦਿੱਤੇ, ਉਹਨੂੰ ਹੋਰ ਵੱਧ ਦੇਣਾ ਕੰਮ। ਉਸ ਬੰਦੇ ਨੇ ਸਾਨੂੰ ਪੈਸੇ ਨਹੀਂ ਵੀ ਹੈਗੇ ਸੀ, ਉਹਨੇ ਇਹ ਕਹਿ ਤਾ ਵੀ ਬਾਅਦ 'ਚ ਤੈਨੂੰ ਉਦੋਂ ਦੇਵਾਂਗੇ, ਸਾਨੂੰ ਕੰਮ ਦੇ ਦੇ, ਕੋਈ ਗੱਲ ਨਹੀਂ, ਵਿਸ਼ਵਾਸ ਬਣਾ ਲਿਆ ਉਹਨੇ, ਤਾਂ ਵੀ ਦੇ ਦੇਣਾ। ਪਰ ਚਵਲ ਬੜੇ ਬੜੇ ਆ। ਬੜਾ ਬੜਾ ਪੈਸਾ ਦੇ ਕੇ ਮਗਰੋਂ ਆ ਕੇ ਵੀ ਗੰਦ ਪਾ ਜਾਂਦੇ ਥੋੜ੍ਹੇ ਜਿਹੇ ਪੈਸੇ ਪਿੱਛੇ। ਆਪਾਂ ਉੱਥੇ ਘੁੰਮ ਕੇ ਆਈਏ ਵਾਪਸ, ਮੁੜ ਕੇ ਮੈਂ ਹੋਰ ਕਿਤੇ ਚੱਲ ਜਾਣਾ। ਮਸਲਾ ਇਹ ਆ ਵੀ ਤੁਸੀਂ ਵੀਡੀਓ ਵੀ ਮੇਰੀਆਂ ਵੇਖੋ, ਇੰਨੀ ਦੁਨੀਆ ਵੇਖੋ, ਸਾਰਾ ਕੁਛ ਕਰੋ, ਪਰ ਚੋਰ ਅੱਖ ਨਾਲ ਕਿਉਂ ਕਰਨ ਦੇ? ਸਾਹਮਣੇ ਕਰੋ ਗੱਲ ਵੀ ਸਾਨੂੰ ਤੇਰੀਆਂ ਵੀਡੀਓ ਨਹੀਂ ਪਸੰਦ, ਬਲੌਕ ਮਾਰੋ। ਹੁਣ ਲੋਕ, ਤੁਹਾਨੂੰ ਅੱਗੇ ਦੱਸਿਆ ਵੀ ਚੈਨਲਾਂ ਤੇ ਆ ਕੇ ਆਂਹਦੇ ਆ ਵੀ ਸਾਡਾ ਚੈਨਲ ਸਬਸਕ੍ਰਾਈਬ ਕਰੋ, ਉਹ ਸਬਸਕ੍ਰਾਈਬ ਜੋ ਵੀ, ਤੇ ਐਂ ਕਰੋ, ਓਂ ਕਰੋ। ਤੇ ਇੱਕ ਆਹ ਬੰਦਾ ਆਂਹਦਾ ਕੁਛ ਨਾ ਕਰਿਓ, ਸਿਰਫ ਉਹ ਬੰਦਾ ਕਰੇ ਜਿਹੜਾ ਦਿਲੋਂ ਇੱਥੋਂ ਪਿਆਰ ਕਰਦਾ, ਉਹ ਸਾਡੇ ਮੋਬਾਈਲ 'ਚ ਹੀ ਵੜੇ ਤੇ ਉਹ ਸਾਡੇ ਬੰਦਾ ਘਰ 'ਚ ਵੜੇ। ਮਤਲਬ ਮੇਰੇ ਘਰ 'ਚ ਉਹ ਬੰਦਾ ਵੜੇ ਜਿਹੜਾ ਇੱਥੋਂ, ਇੱਥੋਂ ਨਹੀਂ, ਇੱਥੋਂ।
ਹੁਣ ਮੈਂ ਪਰੇਸ਼ਾਨ ਪਤਾ ਕਿਹੜੀ ਗੱਲ ਤੋਂ? YouTube ਤੇ ਆਪਾਂ ਵੀਡੀਓ ਪਾਉਣੇ ਆ, ਉਹੀ ਵੀਡੀਓ ਆ ਹੁਣ ਆਪਾਂ ਗਵਾਲੀਅਰ ਘੁੰਮ ਕੇ ਆਏ ਆ, YouTube through ਤੁਹਾਡੇ ਕੋਲ ਘੱਲਦੇ ਆ, ਨਹੀਂ ਵੇਂਹਦੇ, ਬਿਲਕੁਲ ਨਹੀਂ ਵੇਂਹਦੇ। ਮੈਨੂੰ ਪਤਾ YouTube ਤੇ ਵੱਧ ਤੋਂ ਵੱਧ 150, 200 ਬੰਦਾ ਵੇਖ ਲੈਂਦਾ। ਉਹ ਅਕਾਊਂਟ ਖੋਲ੍ਹਿਆ ਫੇਸਬੁੱਕ ਦਾ ਚੈਨਲ, ਜਿੱਥੇ ਤੁਹਾਂ ਤਰਲੇ ਮਾਰ ਰਹੇ ਕਿਸੇ ਦਿਨ ਵੀ ਇੱਥੇ ਵੀਡੀਓ ਵੇਖੀਏ, ਉੱਥੋਂ ਪਾਈ ਦੀ ਨਾ 150 ਵੇਂਹਦਾ। ਤੇ ਜਿਹੜਾ ਬਾਜ ਸਿੰਘ ਸੰਧੂ ਨਾਂ ਦਾ ਫੇਸਬੁੱਕ, ਜਿਹ 'ਚ 5000, 5000 ਚੋਂ 150 ਚੰਗਾ ਤੇ ਬਾਕੀ ਮਧੀੜ ਕਤੀੜ ਹੀ ਬੜੀ ਆ। ਤੇ ਉੱਥੇ ਸਾਲੀ ਵੀਡੀਓ ਪਤਾ ਹੀ ਨਹੀਂ ਕਿਸ ਤਰ੍ਹਾਂ, ਮੈਂ ਤੇ ਹੈਰਾਨ ਰਹੇ ਨਾ, ਵੀਡੀਓ ਪਾਈ ਦੀ ਮਗਰੋਂ ਮੁੜ ਕੇ ਬਿਲ ਬੋਰਡ ਦੇ ਚ ਪਹੁੰਚੀ ਦੀ ਸਾਡੀ ਵੀਡੀਓ। ਹੁੰਦਾ ਨਾ ਵੀ ਦਿਨੇ ਵੀਡੀਓ ਪਾਈ ਤੇ ਰਾਤ ਨੂੰ ਬਿਲ ਬੋਰਡ ਤੇ ਪਹੁੰਚੀ ਹੁੰਦੀ ਦਿਨੇ ਅਗਲੇ ਦਿਨ। ਤੇ ਉੱਥੇ ਮੈਂ ਪਾ ਕੇ ਰਾਤ ਨੂੰ ਵੀਡੀਓ ਸੌਂਦਾ, ਦਿਨੇ ਬਿਲ ਬੋਰਡ ਤੇ ਲੱਗੀ ਹੁੰਦੀ ਕੁੜੀਆ 2000, 3000, 4, ਮਤਲਬ ਸਾਡੇ ਲਈ ਤੇ ਉਹ 400-500 ਹੀ ਬੜਾ ਵਾ, ਜਿਹੜਾ ਬੰਦਾ ਜਾਣਦਾ ਜਾਂ ਸਾਨੂੰ ਜਾਣਦਾ ਸੀ ਉਹਨੂੰ, ਇੰਨੇ ਹੀ ਬੜੇ ਆ। ਪਰ ਇੰਨੇ ਹਜ਼ਾਰ ਚੱਲ ਜਾਂਦੇ ਬੰਦੇ ਤੇ ਨਾ ਕੋਈ ਫੁੱਲ, ਨਾ ਕੋਈ ਐ, ਨਾ ਊਂ, ਕੁਛ ਨਹੀਂ ਕਰਦੇ। ਤੇ ਕੀ ਕਰੀਏ ਹੁਣ? ਤੁਸੀਂ ਦੱਸੋ ਕੀ ਕਰਨਾ ਚਾਹੀਦਾ? ਦੱਸੋ ਕੀ ਕਰਨਾ ਚਾਹੀਦਾ ਹੁਣ ਭਲਾ? ਟਾਈਮ ਨਹੀਂ ਹੈਗਾ ਵੀਰੋ। ਗੰਦੇ ਆਂਡੇ ਨੂੰ ਜਿਵੇਂ ਉਹ ਮਾਰੀ ਨਾ ਚਲਾ ਚਲਾ, ਗੰਦੇ ਆਂਡੇ ਐ ਸੁੱਟੀ ਦੇ ਆ। ਘਰ 'ਚ ਕੋਈ ਫਰੂਟ, ਖਰਬੂਜਾ, ਦੂਜਾ ਦੂਜਾ ਹਦਵਾਣਾ ਖਰਾਬ ਐ ਸੁੱਟੀ ਦੇ ਨਾ ਆਉਂ ਪਰਾਂ ਨੂੰ। ਆਹ ਜਿਹੜੇ ਮੇਰੇ ਬਾਜ ਸਿੰਘ ਸੰਧੂ ਦੇ ਨਾਲ ਫੇਸਬੁੱਕ ਤੇ ਜੁੜੇ ਆ ਨਾ, ਜਿਹੜੇ ਬੜੇ ਆਂਹਦੇ ਵੀ ਅਸੀਂ ਫਰੈਂਡ ਰਿਕੁਐਸਟ ਭੇਜੀ ਜਾਂ ਤੂੰ ਭੇਜੀ, ਅਸੀਂ ਤੇਰੇ ਸੱਜਣ ਆ, ਦੋਸਤ ਆ, ਕਿਤੇ ਨਹੀਂ ਜੇ। 5000 ਚੋਂ 100 ਬੰਦਾ ਛੱਡ ਕੇ ਤੇ ਪਤਾ ਨਹੀਂ ਮੇਰਾ ਜਿੱਦਣ ਟਾਈਮ ਲੱਗ ਗਿਆ ਨਾ, ਤੁਸੀਂ ਤੇ ਕੱਲੇ ਕੱਲੇ ਸਬਸਕ੍ਰਾਈਬਰ ਜਾਂ ਚੈਨਲ ਬੰਦੇ ਨੂੰ ਜੋੜਦੇ ਰਹਿੰਦੇ ਜੇ। ਮੈਂ ਆ 3-4 ਹਜ਼ਾਰ, 5000 ਬੰਦਾ ਗੰਦੇ ਆਂਡਿਆਂ ਨੂੰ ਚਲਾ ਚਲਾ ਮਾਰਨਾ ਜੇ ਬਾਹਰ। ਤੇ ਦੂਜੇ ਚੈਨਲਾਂ ਤੇ ਵੀ ਸਾਡੇ ਉਹ ਬੰਦਾ ਜੁੜੇ ਜਿਹੜਾ ਇੱਥੋਂ ਕਰਦਾ, ਇੱਥੋਂ। ਦੂਜਾ ਨਾ ਦਿਮਾਗੀ ਨਾ ਜੁੜੇ ਵੀ ਚੋਰੀ ਵੀਡੀਓ ਵੇਖਣੀ ਹੈ ਤੇ ਐਵੇਂ ਨਹੀਂ ਕਰਨਾ, ਫੁੱਲ ਵੀ ਨਹੀਂ ਭੇਜਣਾ। ਤੁਸੀਂ ਇੱਕ ਫੁੱਲ ਨਹੀਂ ਭੇਜਦੇ। ਹੁਣ ਜੇ ਹੁਣ ਨਾ ਫੁੱਲ ਭੇਜਿਆ ਦੋ ਚੌਂ ਦਿਨਾਂ 'ਚ ਮੈਨੂੰ ਕੋਈ, ਤੇ ਮੈਂ ਫਿਰ ਫੁੱਲ ਦੇ ਵੰਡੇ ਨਾ ਭੇਜ ਦੇਣਾ ਜੇ ਫਿਰ ਮੁੜ ਕੇ। ਮਤਲਬ ਸੋਹਣਾ ਜਿਹਾ ਕੋਈ ਫੁੱਲ, ਵਧੀਆ ਫੁੱਲ ਭੇਜਣਾ ਜੇ ਮੈਂ, ਭਾਵੇਂ ਮੈਨੂੰ ਗੁਲਾਬ ਦਾ ਲਿਆਵਾਂ, ਭਾਵੇਂ ਗੇਂਦੇ ਦਾ ਲਿਆਵਾਂ, ਭੇਜਣਾ ਜੇ। ਮਤਲਬ ਮੈਂ ਭੇਜ ਦੇਣਾ ਜੇ ਫੁੱਲ, ਫੇਰ ਨਾ ਆਖਿਓ ਘੜੀ ਮੁੜੀ। ਮੈਂ ਇੰਨੀਆਂ ਸੋਹਣੀਆਂ ਵੀਡੀਓ ਬਣਾਵਾਂ, ਗਵਾਲੀਅਰ ਜਾ ਕੇ ਮਰ ਗਿਆ, ਕਿੱਥੋਂ ਤੱਕ ਜਾਂਦਾ, ਤੁਸੀਂ ਬੈਠੇ ਬੈਠੇ ਵੀਡੀਓ ਵੇਖ ਕੇ ਦੰਦੀਆਂ ਹੀ ਕੱਢ ਕੇ ਕੱਚੀ ਜਿਹੀਆਂ ਲੱਸੀ ਵਾਲਿਆਂ ਨੂੰ, ਹੱਸਣ ਵਾਲਿਆਂ ਨੂੰ ਵੇਖ ਕੇ ਵੀ ਇਹ ਐਵੇਂ ਨਹੀਂ ਕਰਦੇ, ਫੁੱਲ ਵੀ ਨਹੀਂ ਭੇਜਦੇ। ਮੈਂ ਤੁਹਾਨੂੰ ਦੱਸਤਾ ਜੀ, ਹੁਣ ਮੈਂ ਫੁੱਲ ਭੇਜ ਦੇਣਾ ਜੀ ਤੁਹਾਨੂੰ।
ਤੇ ਜਾਂ ਬੰਦੇ ਦੇ ਪੁੱਤ ਬਣ ਕੇ ਨਾ, ਤੇ ਆ 5000 ਦਾ ਭਰ ਗਿਆ ਮੇਰਾ ਫਰੈਂਡ ਰਿਕੁਐਸਟ ਵਾਲਾ, ਤੇ ਉਹ ਲਾਈਨਾਂ ਲੱਗੀਆਂ ਪਈਆਂ ਪਿੱਛੇ, ਉਹ ਰਿਕੁਐਸਟ ਭੇਜੀ ਆ ਲੋਕਾਂ ਨੇ, ਪਤਾ ਹੀ ਨਹੀਂ ਕਿੰਨੀ ਕੁ ਆ ਉਹ। ਮੈਂ ਕਿਸ ਤਰ੍ਹਾਂ, ਮੈਂ ਤੁਹਾਨੂੰ ਚਾਚਾ ਆਪਣੇ ਘਰ ਕਿਵੇਂ ਵਾੜਦਾ? ਆਹ ਜਿਹੜੀ ਮੰਡੀਰ ਇੰਨੀ ਭਰੀ ਪਈ ਮੇਰੇ ਘਰ ਆ ਬੈਠੀ ਆ, ਮੈਂ ਇਹਨਾਂ ਰੋਟੀ ਪਾਣੀ, ਮੈਨੂੰ ਲੱਗਦਾ ਮੈਂ ਛਿੱਤਰ ਕੱਢਣਾ ਪੈਣਾ ਘਰੋਂ, ਤੁਸੀਂ ਰੋਟੀ ਪਾਣੀ ਆਂਹਦੇ ਜੇ। ਤੇ ਜਾਂ ਤੇ ਵੀਰੋ ਸਹੀ ਬੰਦੇ ਬਣ ਜਾਓ ਤੇ ਜਾਂ ਕੱਲ੍ਹ ਤੋਂ ਬਾਹਰ ਹੋ ਜਾਓ। ਮੇਰੇ ਕੋਲ ਇੰਨਾ ਟਾਈਮ ਨਹੀਂ ਹੈਗਾ, ਮੈਂ ਕਿਹਨੂੰ ਕਿਹਨੂੰ ਕੱਲਾ ਕੱਲਾ ਛਾਂਟੂੰਗਾ ਤੁਹਾਨੂੰ ਯਾਰ 5000 ਚੋਂ ਵੀ ਫਲਾਣਾ ਤੂੰ, ਮੈਂ ਨਾਂ ਪੜ੍ਹੂੰਗਾ, ਫਿਰ ਵੇਖੂੰਗਾ ਬੰਦਾ ਕੌਣ ਹੈ, ਕਿਸ ਤਰ੍ਹਾਂ ਦਾ ਵਾ। ਕਿਸੇ ਨੇ ਫੋਟੋ ਲਾਈ ਹੁੰਦੀ ਆ, ਕਿਸੇ ਥਾਂ ਤੇ ਲਾਈ ਨਹੀਂ ਹੁੰਦੀ। ਹੁਣ ਕਰੀਏ ਕੀ? ਕਿਸੇ ਨੇ ਨਿਆਣੇ ਦੀ ਲਾਈ ਹੁੰਦੀ ਹੋਊ, ਕਿਸੇ ਨੇ ਬਾਬੇ ਦੀ ਲਾਈ ਹੁੰਦੀ ਹੋਊ, ਕਿਸੇ ਨੇ ਕੋਈ, ਮੈਨੂੰ ਕਿਸ ਤਰ੍ਹਾਂ ਪਤਾ ਲੱਗੂ ਵੀ ਤੂੰ ਕੌਣ ਆ, ਕਿੱਥੋਂ ਦੀ ਆ, ਮਤਲਬ ਬੰਦਾ ਕਿੱਥੋਂ ਦਾ ਤੂੰ? ਜਾਂ ਤੇ ਆਪਣੇ ਬਾਰੇ ਦੱਸ ਵੀ ਮੈਂ ਆਹ ਈ, ਆਹ ਮੇਰੀ ਫੋਟੋ। ਹੁਣ ਮੇਰੀ ਆ ਫੇਸਬੁੱਕ ਤੇ ਵੇਖੋ, ਦਾਦੇ ਦੀ ਫੋਟੋ, ਭਾਪੇ ਦੀ ਫੋਟੋ, ਮੇਰੀ ਫੋਟੋ, ਐ ਵੀ ਅਸੀਂ ਜੇ ਫੋਨ ਨੰਬਰ, ਚਲ ਛੱਡੋ ਬਾਕੀ, ਆਧਾਰ ਕਾਰਡ ਤੇ ਪਾਓਗੇ? ਆਧਾਰ ਕਾਰਡ ਬਣਦਾ ਵੀ ਨਹੀਂ, ਆਧਾਰ ਕਾਰਡ ਤੋਂ ਪਤਾ ਲੱਗਦਾ ਅੱਜ ਕੱਲ੍ਹ। ਆਧਾਰ ਕਾਰਡ ਪਾ ਦਿਓ ਤੇ ਆਪਣਾ ਗੁੱਸਾ ਹੀ ਨਹੀਂ ਧਰਦਾ ਕੋਈ, ਤੇ ਆਧਾਰ ਕਾਰਡ ਪਾ ਦਿਓ ਦਿਹਾੜੀ ਡੰਗ ਤੱਕ। ਨਹੀਂ ਤੇ ਮੇਰਾ ਜਿੱਦਣ ਟਾਈਮ ਲੱਗ ਗਿਆ, ਗੰਦੇ ਆਂਡਿਆਂ ਵਾਂਗੂ ਚੁੱਕ ਚੁੱਕ ਮਾਰਦੇ ਜੇ ਬਾਹਰ। ਮੈਨੂੰ ਕੋਈ ਕਿੱਸੇ ਬਰਾ ਦੀ ਲੋੜ ਨਹੀਂ ਜੇ, ਕੋਈ ਫੇਸਬੁੱਕ ਤੇ ਫੋਲੋਇੰਗ ਦੀ ਲੋੜ ਨਹੀਂ ਹੈਗੀ, ਕੋਈ ਕਿਤੇ ਨਹੀਂ ਲੋੜ। ਸਿਰਫ ਉਹੀ ਜਿਹੜੇ ਦਿਲੋਂ ਇੱਥੋਂ ਪਿਆਰ ਕਰਦੇ ਨੇ, ਉਹਨਾਂ ਨੂੰ ਤਾਂ ਮੈਂ ਹੱਥਾਂ ਤੇ ਚੁੱਕ ਲੈਣਾ, ਉਹਨਾਂ ਨੂੰ ਮੈਂ ਫੁੱਲ, ਦੂਜੇ ਐ ਦਿਲ ਐ ਬੜਾ ਕੁ ਭੇਜੂੰਗਾ। ਫਿਰ ਮੈਂ ਤੁਹਾਨੂੰ ਭੇਜੂੰਗਾ ਬੜਾ ਕੁ, ਤੁਹਾਨੂੰ ਵੀਡੀਓ ਬੜੀਆਂ ਸੋਹਣੀਆਂ ਭੇਜਿਆ ਕਰੂੰ, ਤੁਹਾਨੂੰ ਐਨਰਜੀ ਲਿਆਉਣ ਵਾਲੀਆਂ ਵੀਡੀਓ, ਤੁਹਾਨੂੰ ਸਿਹਤ ਪ੍ਰਤੀ, ਤੁਹਾਨੂੰ ਤੰਦਰੁਸਤੀ ਪ੍ਰਤੀ, ਭੰਗੜੇ ਪ੍ਰਤੀ ਬੜਾ ਕੁਝ ਦੱਸਿਆ ਕਰੂੰ। ਪਰ ਥੋੜ੍ਹੇ ਹੋ ਜਾਓ, ਉਹੀ ਹੋ ਜਾਓ ਜਿਹੜੇ ਮੈਨੂੰ ਜਾਣਦੇ ਜਾਂ ਮੈਂ ਤੁਹਾਨੂੰ ਜਾਣਦਾ। ਆਹ ਮੰਧੀਰ ਨੂੰ ਬਾਹਰ ਕੱਢੀਏ, ਆਹ ਗੰਦ ਸਾਫ਼ ਕਰੀਏ ਪਹਿਲਾਂ ਕੱਲ੍ਹ ਤੋਂ। ਕੱਲ੍ਹ ਤੋਂ ਇਹੋ ਕੰਮ ਕਰਨਾ ਤੇ ਜਿੱਦਣ ਟਾਈਮ ਲੱਗਿਆ ਤੇ ਛੇਤੀ। ਤੇ ਜਿਨ੍ਹਾਂ ਵੀਰਾਂ ਨੇ ਇਹ ਬਚਣਾ ਚਾਹੁੰਦੇ ਆ ਵੀ ਮਤਲਬ ਮੈਨੂੰ ਪਤਾ ਵੀ ਹੈਗਾ, ਬੜੇ ਬੜੇ ਵਿੱਚ ਸਤਿਕਾਰਯੋਗ ਹੈਗੇ ਆ ਜਿਹੜੇ ਘੱਲਦੇ ਰਹਿੰਦੇ ਵੇਲੇ ਕੁਵੇਲੇ ਫੁੱਲ ਫੁੱਲ ਆਏ ਆ, ਮੈਨੂੰ ਕਿਤੇ ਮੈਂ ਨਿਆਣਾ। ਇਹ ਤਾਂ ਤੁਸੀਂ ਹੁਣ ਸਿੱਖਣ ਡਏ ਜੇ ਫੋਟੋਆਂ ਮੂਵੀਆਂ ਦੇ, ਤੁਹਾਨੂੰ ਕਿੰਨੀ ਕਰ ਦੱਸੂੰ ਤੁਹਾਨੂੰ ਯਾਰ। 25, ਨਾ ਨਾ, 27 28 ਸਾਲ ਪਹਿਲਾਂ ਜਦੋਂ ਬੋਰੀ ਤੇ ਬੈਠੇ ਹੁੰਦੇ ਸੀ ਭੁੰਜੇ, ਟੈਲੀਵਿਜ਼ਨ ਵੇਖਦੇ ਹੁੰਦੇ ਉਹ, ਕਾਲਾ ਚਿੱਟਾ, ਕਈਆਂ ਦੀਆਂ ਅੱਖਾਂ ਵੀ ਨਹੀਂ ਉਘੜੀਆਂ ਹੁੰਦੀਆਂ, ਅੱਖਾਂ ਸਤਵੇਂ ਤੇ ਨੂੰ ਉਘੜਦੀਆਂ ਹੁੰਦੀਆਂ। ਆਂਹਦੇ ਅੱਖਾਂ ਨਹੀਂ ਉਘੜੀਆਂ, ਇਹ ਨਹੀਂ ਸਾਡਾ, ਤੁਸੀਂ ਬੱਚਾ ਨਹੀਂ ਵੇਖ ਸਕਦੇ।
ਤੇ ਸੁਧਰ ਜਾਓ, ਹੱਥ ਜੋੜ ਕੇ ਬੇਨਤੀ ਜੇ। ਮੇਰੇ ਫੇਸਬੁੱਕ ਤੇ 5000 ਚੋਂ ਗੰਦ ਬਾਹਰ ਹੋ ਜਾਓ ਪਹਿਲਾਂ। ਫੇਸਬੁੱਕ ਚੈਨਲ ਤੇ ਜਿੰਨਾ ਆਉਣਾ ਜਦੋਂ ਆਓ, ਯੂਟਿਊਬ ਦਾ ਤੁਹਾਨੂੰ ਪਤਾ ਹੀ ਹੈ, ਤੇ ਮੈਂ ਨਾਂ ਨੂੰ ਨਹੀਂ ਦੱਸਣੇ, ਆਪੇ ਲੱਭ ਲਿਓ। ਤੇ ਜਿਹਨਾਂ ਲੱਭਣਾ ਨਾ, ਜਿਹੜੇ ਦਿਲੋਂ ਪਿਆਰ ਕਰਦੇ ਉਹਨਾਂ ਲੱਭ ਲਿਆ, ਉਹਨਾਂ ਨੂੰ ਪਤਾ ਵਾ ਸਾਰਾ। ਉਹ ਤੇ ਯਾਰ ਪਿਆਰ ਕਰਦੇ, ਉਹਨਾਂ ਨੂੰ ਤਾਂ ਪਤਾ ਹੀ ਹੈ ਵੀ ਸਾਡਾ ਆਪਣਾ ਸਟੂਡੀਓ, ਸਾਡਾ ਚੈਨਲ। ਤੁਹਾਨੂੰ ਅੱਗੇ ਵੀ ਇਹ ਦੱਸਿਆ ਵੀ ਯਾਰਾਂ ਦੋਸਤਾਂ ਦਾ ਸਟੂਡੀਓ ਸਾਡੇ ਫੋਟੋ ਸਟੂਡੀਓ ਦੇ ਨਾਂ ਕਦੀ ਤਰਲੇ ਨਾਲ ਸਾਈ ਬੁੱਕ ਹੋਈ ਜੇ, ਨਾ ਕਦੀ ਅਸੀਂ ਆਹ ਕੰਮ ਕਰਨਾ ਜੇ, ਕਿਉਂਕਿ ਇਹ ਸੰਸਥਾ ਵਾ। ਜਿਹੜੇ ਇਸ ਗਰੁੱਪ ਨਾਲ ਜੁੜ ਗਏ ਨਾ BAAZ Studio ਨਾਲ, ਉਹਨਾਂ ਮੈਨੂੰ ਵੀ ਆਖਣਾ ਤੂੰ ਪਾਸੇ ਹੋ, ਅਸੀਂ ਕੁਰਸੀ ਤੇ ਬਹਿਣਾ ਹੀ, ਅਸੀਂ ਬਹਿਣ ਲੱਗੇ, ਤੂੰ ਬਾਹਰ ਹੋ। ਇਤਨਾ ਤੁਹਾਡਾ ਰਿਸਪੈਕਟ ਇਤਮਾਨ ਹੋਣੀ, ਪਰ ਜੁੜੋ ਐਸਾ ਹੋਣਾ ਮੇਰੇ ਨਾਲ। ਤੇ ਚੰਗਾ ਜੀ, ਸਤਿ ਸ੍ਰੀ ਅਕਾਲ। ਤੇ ਕਰ ਲਿਓ ਵਾਧਾ ਘਾਟਾ ਜਿਵੇਂ ਕਰਨਾ।